IPL ਦਾ ਫਾਈਨਲ ਮੈਚ ਸ਼ੁਰੂ ਹੋ ਚੁੱਕਾ ਆ ਵਾ। ਲੋਕ ਆਪਣੇ ਘਰਾਂ ਦੇ ਵਿੱਚ, ਮਾਰਕੀਟ ਦੇ ਵਿੱਚ ਇਹ ਮੈਚ ਜਿਹੜਾ ਵਾ ਦੇਖ ਰਹੇ ਹੈਗੇ ਨੇ। ਇਸ ਵਕਤ ਅਸੀਂ ਲੁਧਿਆਣਾ ਦੇ ਵਿੱਚ ਮੌਜੂਦ ਹੈਗੇ ਆ। ਇੱਥੇ ਇੱਕ ਵੱਡੀ ਸਕਰੀਨ ਜਿਹੜੀ ਆ ਲਗਾਈ ਗਈ ਆ। ਸਰਾਭਾ ਨਗਰ ਮਾਰਕੀਟ ਹੈਗੀ, ਇੱਥੇ ਇੱਕ ਵੱਡੀ ਸਕਰੀਨ ਲਗਾਈ ਗਈ ਸੀ, ਪਰ ਤੇਜ਼ ਹਵਾ ਅਤੇ ਬਾਰਿਸ਼ ਕਾਰਨ ਲਾਈਟ ਜਿਹੜੀ ਆ ਬੰਦ ਹੋ ਚੁੱਕੀ ਆ। ਹੁਣ ਜਿਹੜੇ ਇੱਥੇ ਦਰਸ਼ਕ ਜਿਹੜੇ ਪਹੁੰਚੇ ਨੇ, ਲੋਕ ਜਿਹੜੇ ਪਹੁੰਚੇ ਨੇ, ਆਪਣੇ ਮੋਬਾਈਲਾਂ ਦੇ ਵਿੱਚ ਇਹ ਮੈਚ ਦੇਖ ਰਹੇ ਨੇ। ਸਰਾਭਾ ਨਗਰ ਦੀ ਮਾਰਕੀਟ ਹੈਗੀ ਆ। ਹਰ ਵਾਰ ਇੱਥੇ ਜਦੋਂ ਮੈਚ ਵੱਡੀ ਸਕਰੀਨ ਤੇ ਦਿਖਾਇਆ ਜਾਂਦਾ ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚਦੇ ਹੁੰਦੇ ਨੇ, ਪਰ ਬਾਰਿਸ਼ ਅਤੇ ਤੇਜ਼ ਹਵਾਵਾਂ ਕਾਰਨ ਥੋੜਾ ਵਿਘਨ ਜ਼ਰੂਰ ਪਿਆ, ਪਰ ਇੱਥੇ ਜਿਹੜੇ ਲੋਕ ਪਹੁੰਚੇ ਨੇ ਆਪਣੇ ਮੋਬਾਈਲਾਂ ਦੇ ਵਿੱਚ ਇਹ ਮੈਚ ਦੇਖ ਰਹੇ ਨੇ। ਲੋਕਾਂ ਨਾਲ ਗੱਲਬਾਤ ਕਰ ਲੈਂਦੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹਰ ਇੱਕ ਦੇ ਹੱਥ ਵਿੱਚ ਮੋਬਾਈਲ ਫੜਿਆ ਹੋਇਆ ਵਾ, ਉਹ ਮੋਬਾਈਲ ਦੇ ਵਿੱਚ ਹੀ ਮੈਚ ਦੇਖ ਰਹੇ ਨੇ। ਬਾਈ, ਕਿਹੜੀ ਟੀਮ ਇਸ ਵਕਤ ਖੇਡ ਰਹੀ ਹੈ, ਕਿੰਨੇ ਕੁ ਸਕੋਰ ਹੋ ਚੁੱਕੇ ਨੇ?
ਆਰਸੀਬੀ ਖੇਲ ਰਹੀ ਹੈ ਵੀਰੇ, 53 54 ਸਕੋਰ ਹੋ ਚੁੱਕਿਆ ਹੈ, 55 ਹੋ ਗਈ, ਇੱਕ ਆਊਟ ਹੋ ਗਿਆ ਫਿਲਿਪ ਸਾਲਟ। ਦੇਖਦੇ ਹਾਂ ਕੀ ਬਣਦਾ ਹੁਣ।
ਅੱਛਾ, ਕਿਹਦੀ ਉਮੀਦ ਲੱਗਦੀ, ਕੌਣ ਜਿੱਤੇਗਾ ਤੁਸੀਂ?
ਪੰਜਾਬ, ਪੰਜਾਬ, ਪੰਜਾਬ ਹੀ ਜਿੱਤੂਗੀ।
ਚਾਹੀਦੀ ਹੈ ਜੀ, ਪੰਜਾਬ ਹੀ। ਹਾਂਜੀ ਹਾਂਜੀ।
ਪਿਛਲੇ ਮੈਚ ਤੁਸੀਂ ਦੇਖੇ, ਕਿਸ ਤਰ੍ਹਾਂ ਦੇ ਲੱਗੇ ਮੈਚ ਤੁਹਾਨੂੰ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ।
ਨਜ਼ਾਰਾ ਦਵਾਤਾ ਹੈ।
ਸਰਪੰਚ ਸਾਹਿਬ ਨੇ ਬੜਾ ਨਜ਼ਾਰਾ ਦਵਾਇਆ ਜੀ, ਅੱਜ ਵੀ ਨਜ਼ਾਰਾ ਆਊਗਾ।
ਹੁਣ ਥੋੜਾ ਜਿਹਾ ਵਿਘਨ ਜਿਹਾ ਪੈ ਗਿਆ, ਬਾਰਿਸ਼ ਪੈ ਰਹੀ ਆ, ਹਵਾਵਾਂ ਚੱਲ ਰਹੀਆਂ ਨੇ, ਸਕਰੀਨ ਬੰਦ ਹੋ ਚੁੱਕੀ ਹੈ, ਮੋਬਾਈਲ ਤੇ ਦੇਖ ਰਹੇ ਹੋ?
ਹਾਂਜੀ, ਮੋਬਾਈਲ ਤੇ ਦੇਖ ਰਹੇ ਹਾਂ, ਉਮੀਦ ਕਰਦੇ ਹਾਂ ਜਲਦੀ ਚੱਲੇਗੀ।
ਹਰ ਵਾਰ ਇੱਥੇ ਆਉਂਦੇ ਤੁਸੀਂ ਮੈਚ ਦੇਖਣ ਸਕਰੀਨ ਤੇ?
ਨਹੀਂ ਨਹੀਂ, ਅੱਜ ਫਾਈਨਲ ਹੈ ਤਾਂ ਕਰਕੇ ਸਪੈਸ਼ਲ ਆਏ ਹਾਂ ਦੇਖਣ।
ਤਾਂ ਬਿਲਕੁਲ ਇਹ ਬਾਈ ਹੁਣੀ ਮੋਬਾਈਲ ਤੇ ਮੈਚ ਇਹ ਦੇਖ ਰਹੇ ਨੇ। ਤਾਂ ਹਰ ਇੱਕ ਜਿਹੜਾ ਇੱਥੇ ਲੋਕ ਪਹੁੰਚੇ ਨੇ ਆਪਣੇ ਮੋਬਾਈਲਾਂ ਤੇ ਇਹ ਮੈਚ ਦੇਖ ਰਹੇ ਨੇ। ਬਾਈ ਜੀ, ਸਕਰੀਨ ਤੇ ਮੈਚ ਦੇਖਣ ਆਏ ਸੀ, ਸਕਰੀਨ ਤਾਂ ਬੰਦ ਹੋ ਗਈ।
ਕੋਈ ਗੱਲ ਨਹੀਂ ਬਾਈ ਜੀ, ਮੋਬਾਈਲ ਤੇ ਮੈਚ ਆਪਾਂ ਮੋਬਾਈਲ ਤੇ ਇੰਜੋਏ ਕਰ ਰਹੇ ਹਾਂ।
ਨਾਲ ਮੀਂਹ ਦਾ ਵੀ ਇੰਜੋਏ ਕਰ ਰਹੇ ਹੋ।
ਮੀਂਹ ਦਾ ਇੰਜੋਏ ਕਰ ਰਹੇ ਹਾਂ।
ਕਿਹਦੀ ਉਮੀਦ ਲੱਗ ਰਹੀ ਹੈ ਇਸ ਵਾਰ?
ਪੰਜਾਬ ਹੀ ਜਿੱਤਾਂਗੇ, ਪੰਜਾਬ ਨੂੰ ਜਿਤਾਉਣ ਆਏ ਹਾਂ ਜੀ, ਪੰਜਾਬ ਜਿੱਤੇਗਾ।
ਪਿਛਲੇ ਮੈਚ ਕਿਸ ਤਰ੍ਹਾਂ ਦੇ ਲੱਗੇ ਉਹਨਾਂ ਦੇ ਪੰਜਾਬ ਦੀ ਟੀਮ ਦੇ?
ਬਹੁਤ ਵਧੀਆ ਲੱਗਾ ਜੀ, ਆਪਾਂ ਟੌਪ ਤੇ ਆਏ ਹਾਂ ਪਿਛਲੇ ਆਪਾਂ ਸੀਰੀਜ਼, ਪਰ ਪੰਜਾਬ ਹੀ ਜਿੱਤੇਗਾ ਜੀ ਇਸ ਵਾਰੀ। ਅੱਜ ਪੰਜਾਬ ਜਿਤਾਉਣ ਹੀ ਆਏ ਸੀ। ਕੋਈ ਗੱਲ ਨਹੀਂ, ਵੱਡੀ ਸਕਰੀਨ ਨਹੀਂ, ਛੋਟੀ ਤੇ ਦੇਖ ਰਹੇ ਹਾਂ, ਪਰ ਜਿੱਤੇਗਾ ਪੰਜਾਬ ਹੀ।
ਕਿਹੜਾ ਪਲੇਅਰ ਥੋੜਾ ਜਿਹਾ ਵਧੀਆ ਲੱਗਿਆ ਤੁਹਾਨੂੰ?
ਆਪਣਾ ਸਰਪੰਚ, ਸਰਪੰਚ ਆਪਣਾ।
ਸਰਪੰਚ ਨੇ ਫਿਰ ਬੱਲੇ ਬੱਲੇ
ਬੱਲੇ ਬੱਲੇ ਕਰਾਈ, ਪੂਰੀ ਬੱਲੇ ਬੱਲੇ ਕਰਾਈ। ਪਿਛਲਾ ਮੈਚ ਬੱਲੇ ਬੱਲੇ ਕਰਾਈ, ਅੱਜ ਵੀ ਕਰਾਊਗਾ।
ਅੱਛਾ, ਬੱਚੇ ਨੂੰ ਬੱਚੇ ਨਾਲ ਲੈ ਕੇ ਆਏ ਸੀ।
ਹਾਂ, ਬੇਟਾ ਉਹਨੇ ਦੇਖਣ ਆਏ ਸਕਰੀਨ।
ਮੈਚ ਦੇਖਦੇ ਤੁਸੀਂ? ਕਿਹੜਾ ਪਸੰਦ ਆ ਪਲੇਅਰ?
ਸ਼੍ਰੇਅਸ ਅਈਅਰ।
ਕੀ ਹੋਇਆ? ਕੀ ਬਣਿਆ ਬਾਈ ਜੀ, ਕੀ ਬਣਿਆ?
ਦੇਖ ਹੀ ਰਹੀ ਹੈ, ਅਰੇ ਕੋਈ ਨਹੀਂ ਹੈ।
ਕਿੰਨੇ ਕੁ ਸਕੋਰ ਹੋ ਗਏ ਨੇ?
55 ਆ ਗਈ ਓ।
ਤਾਂ ਇਹ ਸਕਰੀਨ ਚੱਲ ਚੁੱਕੀ ਹੈ, ਤਸਵੀਰਾਂ ਦੇਖ ਸਕਦੇ ਹੋ, ਸਕਰੀਨ ਜਿਹੜੀ ਆ ਚੱਲ ਚੁੱਕੀ ਆ ਤੇ ਲੋਕ ਹੁਣ ਸਕਰੀਨ ਤੇ ਮੈਚ ਦੇਖਣਗੇ। ਤਾਂ ਇਹ ਗੱਲਬਾਤ ਕਰ ਲੈਂਦੇ ਆ। ਬਾਈ, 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 ਕਿੰਨੇ ਕੁ ਸਕੋਰ ਹੋ ਗਏ?
ਸਕੋਰ ਹੋ ਗਈ।
ਆਊਟ ਕਿੰਨੇ ਕੁ ਹੋ ਗਏ, ਕਿੰਨੇ?
ਦੋ, ਇੱਕ ਆਊਟ ਹੈ, ਇੱਕ ਆਊਟ ਹੈ ਜੀ।
ਅੱਛਾ, ਕਿੰਨਾ ਕੁ ਮਾਣ ਅੱਜ ਪੰਜਾਬ ਲੱਗਦਾ ਕਿ ਜਿੱਤੇਗਾ?
ਜ਼ਿਆਦਾ ਵੀਰੇ, ਬਹੁਤ ਜ਼ਿਆਦਾ।
ਬਹੁਤ ਟਾਈਮ, ਲੰਬੇ ਟਾਈਮ ਬਾਅਦ ਪੰਜਾਬ ਫਾਈਨਲ ਦੇ ਵਿੱਚ ਆਈ ਆ, ਬਹੁਤ ਜ਼ਿਆਦਾ ਖੁਸ਼ੀ ਆ, ਬਹੁਤ ਜ਼ਿਆਦਾ ਖੁਸ਼ੀ। ਲਾਈਟ ਵੀ ਆ ਗਈ, ਸਕਰੀਨ ਵੀ ਚੱਲ ਪਈ, ਹੁਣ ਵੱਡੀ।
ਬਾਰਿਸ਼ ਵੀ ਪੈ ਰਹੀ ਹੈ, ਹਵਾਵਾਂ
ਬਾਰਿਸ਼ ਵੀ ਪੈ ਰਹੀ ਆ, ਪਰਮਾਤਮਾ ਵੀ ਖੁਸ਼ ਹੋਇਆ ਹੋਇਆ ਆ। ਪੰਜਾਬ ਫਾਈਨਲ 'ਚ ਪਹੁੰਚੀ, ਸਾਰੇ ਹੀ ਖੁਸ਼ ਆ। ਤੁਸੀਂ ਖੁਸ਼ੀ ਦੇਖੋ ਸਾਰਿਆਂ ਦੀ। Thank you ਭਾਜੀ।
ਬਿਲਕੁਲ ਬਾਈ।
ਤਾਂ ਤਸਵੀਰਾਂ ਦੇਖ ਸਕਦੇ ਹੋ, ਹਰ ਕੋਈ ਜਿਹੜਾ ਵਾ ਜਸ਼ਨ ਮਨਾ ਰਿਹਾ ਵਾ। ਤੇ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੰਜਾਬ ਨੂੰ ਲੈ ਕੇ ਹਰ ਕੋਈ ਖੁਸ਼ ਆ, ਕਹਿ ਰਹੇ ਕਿ ਸਰਪੰਚ ਉੱਤੇ ਸਾਨੂੰ ਮਾਣ ਹੈਗਾ ਵਾ। ਤਾਂ ਇਹ ਟੀਮ ਕਹਿ ਰਹੇ ਨੇ ਕਿ ਅੱਜ ਜਿੱਤੇਗੀ। ਤਾਂ ਇਹ ਤਸਵੀਰਾਂ ਜੋ ਤੁਹਾਨੂੰ ਦਿਖਾ ਰਹੇ ਅਸੀਂ, IPL final ਜੋ ਚੱਲ ਰਿਹਾ ਵਾ। ਬਾਈ, ਕਿੰਨੇ ਸਕੋਰ, ਕੌਣ ਆਊਟ ਹੋਇਆ?
ਮਯੰਕ ਅਗਰਵਾਲ ਹੋਇਆ ਆਊਟ।
ਕਿੰਨੇ ਆਊਟ ਹੋ ਗਏ ਹੁਣ?
ਦੋ ਆਊਟ ਹੋ ਗਏ।
ਦੋ ਆਊਟ ਹੋ ਗਏ। ਲੱਗਦਾ ਜਿੱਤੇਗੀ ਪੰਜਾਬ?
ਆਰਾਮ ਨਾਲ ਜਿੱਤੂਗੀ ਹੁਣ।
ਇੱਕ ਵਾਰ ਫੇਰ ਲਾਈਟ ਚਲੀ ਗਈ ਆ। ਅੱਛਾ, ਬਾਰ-ਬਾਰ ਲਾਈਟ ਜਾ ਰਹੀ ਹੈ, ਮੌਸਮ ਵੀ ਬਹੁਤ ਵਧੀਆ।
ਮੌਸਮ ਪੂਰਾ ਓਕੇ ਬਣਿਆ ਹੋਇਆ, ਬਸ ਲਾਈਟ ਆ ਜਾਵੇ, ਉਰੇ ਦੇਖਣ ਦਾ ਸਵਾਦ ਆਉਣਾ ਮੈਚ।
ਵੱਡੀ ਸਕਰੀਨ ਤੇ ਦੇਖਣਾ ਸੀ।
ਉਹ ਲਾਈਟ ਚਲੀ ਪੈ ਗਿਆ ਉੱਥੇ ਹੁਣ।
ਹੁਣ ਮੋਬਾਈਲ ਮੋਬਾਈਲਾਂ ਤੇ ਦੇਖ ਰਹੇ ਆ।
ਹੁਣ ਮੋਬਾਈਲ ਤੇ ਹੀ ਦੇਖਣਾ ਪੈਣਾ ਲੱਗਦਾ।
ਜਿੱਤਣ ਤੋਂ ਬਾਅਦ ਫਿਰ ਪਟਾਕੇ ਚਲਾਓਗੇ?
ਪੂਰੇ ਪਟਾਕੇ ਪਵਾ ਦਾਂਗੇ ਸਾਰੇ। ਆਰਸੀਬੀ ਦੇ ਪਵਾਉਣੇ ਆ।
ਕਿਹੜਾ ਥੋੜਾ ਚੰਗਾ ਲੱਗ ਰਿਹਾ ਆਰਸੀਬੀ ਦੇ ਵਿੱਚ?
ਆਰਸੀਬੀ ਚ ਹੈਗੇ ਤਾਂ ਚੰਗੇ ਆ, ਬਸ ਪੰਜਾਬ ਨੂੰ ਸਪੋਰਟ ਆ ਪਰ।
ਪੂਰੇ ਪੰਜਾਬ ਨੂੰ।
ਟੀਮ ਦੋਨੇ ਜਿੱਤੀਆਂ ਕੋਈ ਵੀ ਨਹੀਂ ਅੱਜ, ਨਵਾਂ ਆਪਾਂ ਨੂੰ ਨਵਾਂ।
ਸਾਰੇ ਮੈਚ ਦੇਖੇ, ਸਾਰੇ ਮੈਚ ਦੇਖੇ?
ਸਾਰੇ ਸਾਰੇ A to Z।
ਕਿਸ ਤਰ੍ਹਾਂ ਦਾ ਰਿਸਪੌਂਸ ਰਿਹਾ ਆਰਸੀਬੀ ਦਾ, ਕਿੱਦਾਂ ਦਾ ਲੱਗਿਆ ਮੈਚ?
ਆਰਸੀਬੀ ਐਤਕੀ ਵਧੀਆ ਖੇਡੀ ਆ ਪੂਰੀ।
ਆਏ ਕਿੱਥੋਂ ਤੁਸੀਂ?
ਮੈਂ ਇੱਧਰ ਹੀ ਪੱਖੋਵਾਲ ਰੋਡ ਤੋਂ। ਹਾਂਜੀ।
ਘਰੇ ਦੱਸ ਕੇ ਆਏ ਅੱਜ ਲੇਟ ਆਣਾ?
ਹਾਂਜੀ, ਅਸੀਂ ਕਿਹਾ ਮੈਚ ਦੇਖਣ ਚੱਲੇ ਆ, ਬਸ ਦੇਖ ਕੇ ਆਵਾਂਗੇ ਸਾਰਾ।
ਅੱਛਾ, ਇਹ ਮੌਸਮ ਨੇ ਵੀ ਬੜਾ ਮਜ਼ੇਦਾਰ ਬਣਿਆ ਹੈ, ਥੋੜਾ ਜਿਹਾ ਵਿਘਨ ਪਾਤਾ ਤੁਹਾਡੀ ਸਕਰੀਨ ਦੇ ਵਿੱਚ।
ਬਸ ਮੀਂਹ, ਹੁਣ ਮੀਂਹ, ਲਾਈਟ ਆਈ ਸੀ, ਪੜਾਕਾ ਪੈ ਗਿਆ ਉੱਥੇ ਹੁਣ।
ਤਾਂ ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਹਰ ਕੋਈ ਆਪਣੇ ਮੋਬਾਈਲ ਦੇ ਵਿੱਚ ਮੈਚ ਦੇਖ ਰਿਹਾ। ਬਾਈ, ਕਿੰਨੇ ਸਕੋਰ ਹੋ ਗਏ?
ਦੇਖ ਲਓ ਭਾਈ।
ਚਲੋ ਬਾਈ, ਕਿਸ ਤਰ੍ਹਾਂ ਲੱਗ ਰਿਹਾ, ਕੌਣ ਜਿੱਤੇਗਾ?
ਪੰਜਾਬ ਜਿੱਤਣੀ ਬਾਈ।
ਪੰਜਾਬ ਜਿੱਤੇਗੀ।
ਹਾਂਜੀ।
ਪੰਜਾਬ ਜਿੱਤੇਗੀ ਬਾਈ, ਪੰਜਾਬ, ਪੰਜਾਬ।
ਪੰਜਾਬ, ਪੰਜਾਬ।
ਅੱਜ ਸਰਪੰਚ ਉੱਤੇ ਬੜਾ ਮਾਣ ਕਹਿੰਦੇ ਹੈਗਾ ਸਾਨੂੰ, ਸਰਪੰਚ ਅੱਜ ਟਰੋਫੀ ਲੈ ਕੇ ਜਾਵੇਗਾ।
ਲੈ ਕੇ ਜਾਊਗਾ ਜੀ।
ਇੱਥੇ ਤੱਕ ਆਏ ਆ। ਮੈਂ ਕਿਹਾ ਉਹਦੇ ਤੇ ਮਾਣ ਕਰਕੇ ਤਾਂ ਇੱਥੇ ਤੱਕ ਪਹੁੰਚੇ ਆ।
ਟੀਮ ਚੰਗਾ ਖੇਡ ਰਹੀ ਹੈ।
ਟੀਮ ਤਾਂ ਬਹੁਤ ਵਧੀਆ ਹੈ।
ਚਲੋ, ਤਾਂ ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ਲੁਧਿਆਣਾ ਤੋਂ ਅਸੀਂ ਦਿਖਾ ਰਹੇ ਹਾਂ, ਤਾਂ ਲੋਕ ਜਿਹੜੇ ਨੇ ਆਪਣੇ ਮੋਬਾਈਲਾਂ ਦੇ ਉੱਤੇ ਇਹ ਮੈਚ ਇਸ ਵਕਤ ਦੇਖ ਰਹੇ ਹੈਗੇ ਨੇ। ਤਾਂ ਅਸੀਂ ਆਮ ਲੋਕਾਂ ਨਾਲ ਵੀ ਅਸੀਂ ਫਿਲਹਾਲ ਗੱਲਬਾਤ ਕਰ ਰਹੇ ਹਾਂ। ਕਿੰਨੇ ਕੁ ਸਕੋਰ ਹੋ ਗਏ ਬਾਈ?
ਸਕੋਰ ਭਾਈ
59 ਜੀ।
59 ਤੇ 2।
59 ਤੇ 2।
ਅੱਛਾ ਜੀ, ਵੱਡੀ ਸਕਰੀਨ ਤੇ ਮੈਚ ਦੇਖਣਾ ਹੈ?
ਵੱਡੀ ਸਕਰੀਨ ਤੇ ਮੈਚ ਦੇਖਣਾ ਭਾਜੀ, ਪੂਰਾ ਗਾਹ ਪੈਣਾ ਸੀਗਾ। ਛੋਟੀ ਸਕਰੀਨ ਤੇ ਦੇਖ ਰਹੇ, ਹੁਣ ਟਰਾਂਸਫਾਰਮਰ ਹੀ ਸੜ ਗਿਆ ਸਾਲਾ।
ਮੌਸਮ ਨੇ ਥੋੜਾ ਜਿਹਾ ਵਿਘਨ ਪਾ।
ਮੌਸਮ ਤਾਂ ਬਹੁਤ ਵਧੀਆ ਹੋ ਗਿਆ, ਮੌਸਮ ਵਧੀਆ ਹੈ, ਨਾਲ ਮੈਚ ਵੀ ਟੀਵੀ ਤੇ ਚੱਲਦਾ। ਮੀਂਹ ਥੋੜਾ ਜਿਹਾ ਬੰਦ ਹੁੰਦਾ ਤੇ ਨਜ਼ਾਰਾ ਹੋਣਾ ਸੀ ਕਿਤੇ, ਤੁਸੀਂ ਨਜ਼ਾਰਾ ਹੀ ਵੱਖਰਾ ਹੋਣਾ ਸੀਗਾ। ਪਰ ਕੋਈ ਗੱਲ ਨਹੀਂ, ਉਮੀਦ ਹੈਗੀ ਆ, ਹੈਗੀ ਆ, ਟੀਵੀ ਚੱਲ ਪਏ। ਇਹਦੇ ਤਾਂ ਜਿੱਤਣ ਦੀ ਉਮੀਦ ਤਾਂ ਸਾਨੂੰ ਪੂਰੀ ਆ।
ਫਿਰ ਮੋਬਾਈਲ ਤੇ ਦੇਖੋ।
ਮੋਬਾਈਲ ਤੇ ਤਾਂ ਪੂਰਾ ਦੇਖਾਂਗੇ।
ਇੱਥੇ ਮੀਂਹ 'ਚ ਹੀ ਖੜੇ ਕੇ ਦੇਖੋਗੇ?
ਮਜ਼ਾ ਆਉਂਦਾ ਭਾਜੀ ਪੂਰਾ ਮੀਂਹ 'ਚ ਘਰੇ ਬਹਿ ਕੇ ਇਕੱਲੇ ਇਕੱਲੇ ਦੇਖਣਾ, ਭਰਾ ਆਪਣੇ ਨਾਲ ਨੇ, ਪੂਰਾ ਗਾਹ ਪੈਂਦਾ ਹੈਗੇ।
ਬਾਰਿਸ਼ ਦਿਖਾ ਦਿੰਦੇ ਆ, ਇੱਧਰ ਬਾਰਿਸ਼ ਹੋ ਰਹੀ ਹੈਗੀ ਆ। ਸਾਹਮਣੇ ਇੱਕ ਵੱਡੀ ਸਕਰੀਨ ਲੱਗੀ ਆ। ਕੁਝ ਸਕਿੰਟ ਲਈ ਲਾਈਟ ਜ਼ਰੂਰ ਆਈ ਸੀ, ਪਰ ਲਾਈਟ ਇੱਕ ਵਾਰ ਫੇਰ ਬੰਦ ਹੋ ਚੁੱਕੀ ਕਿਉਂਕਿ ਤੇਜ਼ ਹਵਾਵਾਂ ਚੱਲ ਰਹੀਆਂ ਨੇ, ਬਾਰਿਸ਼ ਹੋ ਰਹੀ ਆ। ਤਾਂ ਇੱਧਰ ਤੁਸੀਂ ਦੇਖ ਸਕਦੇ ਹੋ, ਹਰ ਕੋਈ ਆਪਣੇ ਮੋਬਾਈਲ ਦੇ ਵਿੱਚ ਇਹ ਮੈਚ ਜਿਹੜਾ ਵਾ ਇਸ ਵਕਤ ਦੇਖ ਰਿਹਾ ਹੈਗਾ ਵਾ।
ਤਾਂ ਲੋਕ ਮੌਸਮ ਦਾ ਵੀ ਨਾਲ ਦੀ ਨਾਲ ਆਨੰਦ ਲੈ ਰਹੇ ਨੇ ਤੇ ਨਾਲ ਦੀ ਨਾਲ ਆਪਣੇ ਮੋਬਾਈਲਾਂ ਦੇ ਉੱਤੇ ਮੈਚ ਵੀ ਦੇਖ ਰਹੇ ਨੇ। ਅੱਜ IPL ਦਾ ਇਹ ਫਾਈਨਲ ਮੈਚ ਜਿਹੜਾ ਵਾ ਚੱਲ ਰਿਹਾ ਵਾ, ਬੈਂਗਲੁਰੂ ਅਤੇ ਪੰਜਾਬ ਦੀ ਟੀਮ ਦੇ ਵਿੱਚ ਇਹ ਮੈਚ ਹੋ ਰਿਹਾ ਵਾ ਔਰ ਹਰ ਇੱਕ ਦੀ ਜ਼ੁਬਾਨ ਤੇ ਇਹੀ ਹੈ ਕਿ ਅੱਜ ਪੰਜਾਬ ਜਿੱਤੇਗਾ। ਤਾਂ ਪੰਜਾਬ ਦੀ ਟੀਮ ਜਿਹੜੀ ਹੈ ਜਿੱਤੇਗੀ, ਉਸ ਨੂੰ ਲੈ ਕੇ ਲੋਕ ਆਪਣੇ ਮੋਬਾਈਲਾਂ ਦੇ ਉੱਤੇ ਇਹ ਮੈਚ ਦੇਖ ਰਹੇ ਨੇ। ਤਾਂ ਤਸਵੀਰਾਂ ਤੁਸੀਂ ਦੇਖੋਗੇ ਤਾਂ ਹਰ ਇੱਕ ਦੇ ਹੱਥ ਦੇ ਵਿੱਚ ਇਹ ਮੋਬਾਈਲ ਜਿਹੜਾ ਵਾ ਨਜ਼ਰ ਆ ਰਿਹਾ ਵਾ। ਤਾਂ ਸਾਰੇ ਹੀ ਲੋਕ ਜਿਹੜੇ ਨੇ ਆਪਣੇ ਮੋਬਾਈਲਾਂ ਤੇ ਮੈਚ ਦੇਖ ਰਹੇ ਨੇ, ਕਿਉਂਕਿ ਇਸ ਮਾਰਕੀਟ ਦੇ ਵਿੱਚ ਇੱਕ ਵੱਡੀ ਸਕਰੀਨ ਲੱਗੀ ਹੋਈ ਆ। ਹਰ ਸਾਲ ਦੀ ਤਰ੍ਹਾਂ ਇੱਥੇ ਲੋਕ ਮੈਚ ਜਿਹੜਾ ਵਾ ਵੱਡੀ ਸਕਰੀਨ ਤੇ ਦੇਖਣ ਆਉਂਦੇ ਨੇ, ਪਰ ਅੱਜ ਮੌਸਮ ਨੇ ਥੋੜਾ ਜਿਹਾ ਵਿਘਨ ਵੀ ਪਾਇਆ, ਨਾਲ ਦੀ ਨਾਲ ਮਜ਼ੇਦਾਰ ਮੌਸਮ ਹੋਇਆ ਵਾ। ਲੋਕ ਮੌਸਮ ਦਾ ਵੀ ਆਨੰਦ ਲੈ ਰਹੇ ਨੇ, ਨਾਲ ਆਪਣੇ ਮੋਬਾਈਲਾਂ ਦੇ ਉੱਤੇ ਮੈਚ ਦੇਖ ਰਹੇ। ਬਾਈ, ਕਿੰਨੇ ਕੁ ਸਕੋਰ ਹੋ ਗਏ?
ਭਾਜੀ, ਅਜੇ ਹੋ ਗਏ 65 ਤੇ 2।
65-2।
ਹਾਂਜੀ।
ਕੌਣ ਜਿੱਤੇਗਾ?
ਅੱਜ ਪੰਜਾਬ ਹੀ ਜਿੱਤਣੀ ਆ ਭਾਜੀ, ਪੰਜਾਬ ਹੀ ਜਿੱਤੂਗੀ ਕੁਛ ਵੀ ਹੋ ਜਾਵੇ।
ਕਿਸ ਤਰ੍ਹਾਂ ਦੇ ਲੱਗ ਰਹੇ ਮੈਚ IPL? ਤੁਸੀਂ ਦੇਖੇ ਹੋਣੇ ਪੂਰੇ ਮੈਚ।
ਹਾਂਜੀ, ਪੰਜਾਬ ਅੱਜ ਜਿੱਤੂਗੀ, ਕੁਛ ਵੀ ਹੋ ਜਾਵੇ।
ਆਪਾਂ ਪੰਜਾਬ ਦੀ ਬੈਟਿੰਗ ਦਾ ਵੇਟ ਕਰ ਰਹੇ ਆ। ਮੈਂ
ਚੇਜ਼ ਕਰ ਜੂਗੀ ਇਹ, ਬਿਲਕੁਲ ਦੇਖਿਓ, ਇਹ ਚੇਜ਼ ਕਰਨ 'ਚ ਪਹਿਲੇ ਨੰਬਰ ਤੇ ਹੈ ਪੰਜਾਬ। ਸ਼੍ਰੇਯਸ ਅਈਅਰ ਸਰਪੰਚ ਸਾਹਿਬ ਆ ਗਏ ਆਪਣੇ, ਜਿੰਦਾਬਾਦ।
ਸਰਪੰਚ ਸਾਹਿਬ ਟੋਪ ਔਨ।
ਟੋਪ ਔਨ ਲੈ ਜੂਗੇ ਮੈਚ।
ਕਿਹੜਾ ਪਲੇਅਰ ਥੋੜਾ ਜਿਹਾ ਵਧੀਆ ਕਰ ਰਿਹਾ ਕੰਮ ਪੰਜਾਬ ਦੀ ਟੀਮ 'ਚ, ਥੋੜਾ ਦੱਸ ਪਾਓਗੇ?
ਸਰਪੰਚ ਸਾਹਿਬ।
ਸਰਪੰਚ ਸਾਹਿਬ ਆ ਜੀ, ਜੋ ਪਿਛਲਾ ਮੈਚ ਆਪਾਂ ਨੂੰ ਕੁਆਲੀਫਾਈ 2 ਚ ਉਹੀ ਕਰਾ ਕੇ ਗਏ ਨੇ, ਜੋ ਕਰਾ ਕੇ ਗਏ ਨੇ।
ਉਹ ਬੰਬੇ ਨੂੰ ਜਿਹੜਾ ਬਾਹਰ ਕੱਢਿਆ ਨਾ, ਉਹ ਬੰਬੇ ਤੱਕ ਹਿਲਾ ਦਿੱਤਾ ਸੱਚੀ।
ਮਜ਼ਾ ਹੀ ਆ ਗਿਆ। ਕਰਨ ਔਜਲੇ ਦਾ ਗਾਣਾ ਸੱਚ ਹੋ ਗਿਆ, ਬੰਬੇ ਤੱਕ ਹਿਲਾ ਦਾਂਗੇ, ਤੂੰ
ਕਿਹੜਾ ਗਾਣਾ ਸੀ ਉਹਦਾ?
ਉਹ ਬੰਬੇ ਸੱਚੀ ਹਿਲਾਤਾ, ਹੁਣ ਬੰਗਲੌਰ ਵੀ ਹਿਲਾ ਦਾਂਗੇ।
ਹੱਥ ਤਾਂ ਪੈਣ ਦੇ ਸਿਰਾ ਕੁੜੇ।
ਚਲੋ ਕੋਈ ਗਾਣਾ ਸੁਣਾ ਦਿਓ, ਕਿਹੜਾ ਗਾਣਾ ਸੀ?
ਬਸ ਇੰਨਾ ਹੀ ਆਂਦਾ ਭਾਜੀ, ਅੱਗੇ ਨਹੀਂ ਆਂਦਾ।
ਦੁਬਾਰਾ ਸੁਣਾ ਦਿਓ, ਕੀ ਨਿਕਲਿਆ?
ਬੰਬੇ ਤੱਕ ਹਿਲਾ ਦਾਂਗੇ, ਤੂੰ ਹੱਥ ਤਾਂ ਪੈਣ ਦੇ ਸਿਰਾ ਕੁੜੇ।
ਐਤਕੀ ਬੰਗਲੌਰ।
ਤਾਂ ਇਹ ਤਸਵੀਰਾਂ ਨਾਲ ਦੀ ਨਾਲ ਲੋਕ ਉਹ ਗਾਣਿਆਂ ਨੂੰ ਵੀ ਯਾਦ ਕਰ ਰਹੇ ਨੇ। ਤਾਂ ਮੈਚ ਫਾਈਨਲ ਚੱਲ ਰਿਹਾ ਵਾ, ਤਾਂ ਹਰ ਇੱਕ ਦੇ ਚਿਹਰੇ ਤੇ ਇਸ ਵਕਤ ਖੁਸ਼ੀ ਨਜ਼ਰ ਆ ਰਹੀ ਹੈ ਔਰ ਕਹਿ ਰਹੇ ਨੇ ਕਿ ਇਹ ਮੈਚ ਜਿਹੜਾ ਵਾ ਇਸ ਵਾਰ ਪੰਜਾਬ ਜਿੱਤੇਗਾ, ਪੰਜਾਬ ਦੇ ਹੱਥ ਇਹ ਟਰੋਫੀ ਲੱਗੇਗੀ। ਤਾਂ ਹਰ ਕੋਈ ਜਿਹੜਾ ਵਾ ਜਸ਼ਨ ਮਨਾਉਣ ਦੇ ਲਈ ਵੀ ਪੂਰੀ ਤਰ੍ਹਾਂ ਤਿਆਰ ਹੈਗਾ ਵਾ। ਲੁਧਿਆਣਾ ਦੇ ਵਿੱਚ ਤਸਵੀਰਾਂ ਦਿਖਾਈਆਂ ਨੇ ਜਿੱਥੇ ਬਾਰਿਸ਼ ਵੀ ਹੋ ਰਹੀ ਹੈ, ਠੰਡੀਆਂ ਹਵਾਵਾਂ ਵੀ ਚੱਲ ਰਹੀਆਂ ਨੇ, ਪਰ ਥੋੜੀ ਜਿਹੀ ਵਿਘਨ ਪਈ ਆ, ਲਾਈਟ ਬੰਦ ਹੋ ਚੁੱਕੀ ਆ, ਸਕਰੀਨਾਂ ਜਿਹੜੀਆਂ ਮਾਰਕੀਟ ਦੇ ਵਿੱਚ ਵੱਡੀਆਂ ਵੱਡੀਆਂ ਲੱਗੀਆਂ ਨੇ ਉਹ ਬੰਦ ਹੋ ਚੁੱਕੀਆਂ ਨੇ, ਪਰ ਲੋਕ ਜਿਹੜੇ ਨੇ ਇਸ ਮੀਂਹ ਦੇ ਵਿੱਚ ਆਪਣੇ ਮੋਬਾਈਲਾਂ ਦੇ ਉੱਤੇ ਮੈਚ ਦੇਖ ਕੇ ਆਨੰਦ ਲੈ ਰਹੇ ਨੇ। ਕੈਮਰਾਮੈਨ ਗੁਰਵਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ਲੁਧਿਆਣਾ।